ਆਮ ਇਨਸਾਨ ਨਹੀਂ ਸੀ, ਉਹ ਪਰਮਾਤਮਾ ਦੇ ਦੁਆਰਾ ਬਣਾਇਆ ਹੋਇਆ ਇੱਕ ਸਪੈਸ਼ਲ ਔਰ ਖਾਸ ਇਨਸਾਨ ਸੀ।
ਬਈ ਘੁੰਮਣ ਦਾ ਤੁਰ ਜਾਣਾ ਐਂ ਲੱਗਦਾ ਹੈਗਾ ਜਿਵੇਂ ਮੇਰਾ ਉਹਦੇ ਨਾਲ ਇੱਕ ਫਿਟਨੈਸ ਦਾ ਰਿਸ਼ਤਾ ਸੀਗਾ ਨਾ, ਜਿਹੜੇ ਪ੍ਰੋਫੈਸ਼ਨ 'ਚ ਮੈਂ ਆ ਉਹ ਸੀਗਾ, ਉਹਦਾ ਤੁਰ ਜਾਣਾ ਸੇਮ ਹੀ ਲੱਗਦਾ ਹੈ ਮੇਰੇ ਕਿਸੇ ਭਰਾ ਦਾ ਤੁਰ ਜਾਣਾ, ਸੱਕੇ ਸੰਬੰਧੀ ਦਾ ਤੁਰ ਜਾਣਾ, ਰਿਸ਼ਤੇਦਾਰ ਦਾ ਤੁਰ ਜਾਣਾ ਨਾ।
ਉਹ ਆਮ ਆਦਮੀ ਨਹੀਂ ਸੀ। ਇਸ ਕਰਕੇ ਉਹਨੇ ਦੁਨੀਆ ਦੇ ਵਿੱਚ ਸਾਡੇ ਦੇਸ਼ ਦਾ, ਪੰਜਾਬ ਦਾ ਨਾਂ ਕੀਤਾ। ਭਾਈ ਸਾਹਿਬ ਕਹਿ ਰਹੇ ਸੀ, ਫਿਲਮਾਂ ਦੇ ਵਿੱਚ ਵੀ ਉਹਨਾਂ ਨੇ ਰੋਲ ਕੀਤਾ।
ਉਹ ਸੀਨੀਅਰ ਸੀਗਾ।
ਮੈਂ ਦੇਖ ਰਿਹਾ ਬਹੁਤ ਸਾਰੇ ਕਲਾਕਾਰ ਵੀ ਇੱਥੇ ਆਏ ਨੇ, ਕਿਉਂਕਿ ਉਸ ਇਨਸਾਨ ਨੇ ਸਭ ਨਾਲ ਪਿਆਰ ਕਰਾਇਆ।
ਤੁਹਾਡਾ ਇੱਕ ਸੋਰਸ ਖਤਮ ਹੋ ਜਾਂਦਾ ਹੈ ਜਦੋਂ ਤੁਸੀਂ ਕੋਈ ਆਪਣੇ ਤੋਂ ਸੀਨੀਅਰ ਚੰਗਾ ਬੰਦਾ ਨੌਲੇਜ ਵਾਲਾ ਗਵਾਉਂਦੇ ਹੋ ਕਿ ਮੈਨੂੰ ਆਹ ਪ੍ਰੋਬਲਮ ਆ ਗਈ, ਮੈਂ ਜਾਵਾਂ ਕਿੱਥੇ, ਮੈਂ ਪੁੱਛਾਂ ਕਿੱਥੇ।
ਬਾਕੀ ਇਹ ਸਾਰਾ ਪਰਮਾਤਮਾ ਦਾ ਭਾਣਾ ਹੁੰਦਾ ਹੈ ਕਿ ਇਨਸਾਨ ਆਪਣੀ ਮਰਜ਼ੀ ਦੇ ਮੁਤਾਬਕ ਜੀਣਾ ਚਾਹੁੰਦਾ ਹੈ, ਆਪਣੇ ਮੁਤਾਬਕ ਜੀਣਾ ਚਾਹੁੰਦਾ ਹੈ, ਪਰ ਪਰਮਾਤਮਾ ਸਾਨੂੰ ਆਪਣੀ ਮਰਜ਼ੀ ਦੇ ਮੁਤਾਬਕ ਜੀਣ ਲਈ ਮਜਬੂਰ ਵੀ ਕਰਦਾ ਹੈ ਔਰ ਜੀਣਾ ਵੀ ਪੈਂਦਾ ਹੈ।
ਉਦੋਂ ਹੁੰਦਾ ਇੱਕ ਘੁੰਮਣ ਨੂੰ ਫੋਨ ਕਰ ਲੈਂਦੇ ਆ, ਹੁਣ ਕਿਹਨੂੰ ਕਰਾਂਗੇ, ਹੈ ਨਾ। ਘੁੰਮਣ ਕਿਵੇਂ ਮਰਿਆ? ਹਸਪਤਾਲ 'ਚ ਇੰਜੈਕਸ਼ਨ ਲਵਾਇਆ ਉਹਨਾਂ ਨੇ ਤੇ ਮਰ ਗਿਆ, ਹੈ ਨਾ, ਡੈਥ। ਸੌਰੀ, ਮੇਰੇ ਸੰਗਰੂਰ ਦੀ ਲੈਂਗੁਏਜ ਅਸੀਂ ਮਰ ਗਿਆ ਜ਼ਿਆਦਾ ਯੂਜ਼ ਕਰਦੇ ਹਾਂ। ਸਾਡੇ ਥੋੜਾ ਜਿਹਾ ਮਤਲਬ ਜਲੰਧਰ ਅੰਮ੍ਰਿਤਸਰ ਦੀ ਬੋਲੀ ਨਾਲੋਂ ਸਾਡੀ ਬਹੁਤ ਫਰਕ ਹੈਗਾ।
ਅੱਜ ਅਸੀਂ ਜਿੰਨਾ ਮਰਜ਼ੀ ਦੁਖੀ ਹੋ ਲਈਏ, ਤੜਫ ਲਈਏ, ਸਾਰੇ ਮੈਂ ਦੇਖ ਰਿਹਾ ਪਰਿਵਾਰ, ਰਿਸ਼ਤੇਦਾਰ, ਭੈਣ ਭਾਈ ਅੱਜ ਬੜੇ ਦੁਖੀ ਨੇ, ਪਰ ਸਾਨੂੰ ਇਹ ਪਰਮਾਤਮਾ ਦਾ ਭਾਣਾ ਮੰਨਣਾ ਪੈਣਾ ਹੈ।
ਹੁਣ ਕੀ ਮਤਲਬ ਸੋਚੋਗੇ ਤੁਸੀਂ, ਤੁਹਾਡੇ ਪਰਿਵਾਰ ਦਾ ਕੋਈ ਮੈਂਬਰ ਹੈ, ਆਪਾਂ ਯਾਰ ਤੇਰਾ ਮੋਢਾ ਹੀ ਦੁਖਦਾ ਰਹਿੰਦਾ, ਜਾਂ ਡਾਕਟਰ ਕੋਲ ਵਗ ਜਾ, ਤੇਰਾ ਗਿੱਟਾ ਹੀ ਦੁਖਦਾ ਰਹਿੰਦਾ, ਜਾਂ ਡਾਕਟਰ ਕੋਲ ਵਗ ਜਾ।
ਸੋ ਮੈਂ ਪੰਜਾਬ ਸਰਕਾਰ ਵੱਲੋਂ ਪਰਿਵਾਰ ਨੂੰ ਬੇਨਤੀ ਕਰਾਂਗਾ ਕਿ ਅਸੀਂ ਉਸ ਨੌਜਵਾਨ ਪੁੱਤਰ ਲਈ, ਆਪਣੇ ਬੱਚੇ ਲਈ, ਆਪਣੇ ਵੀਰ ਲਈ, ਛੋਟੇ ਲਈ, ਇਸ ਹਲਕੇ ਦੇ ਵਿੱਚ, ਸ਼ਹਿਰ ਦੇ ਵਿੱਚ ਜਿੱਥੇ ਵੀ ਕਹਿਣਗੇ, ਉਹਦੀ ਯਾਦਗਾਰ ਪਰਿਵਾਰ ਦੇ ਮੁਤਾਬਕ ਬਣਾਵਾਂਗੇ, ਤਾਂ ਕਿ ਉਹ ਹਮੇਸ਼ਾ ਬੱਚਾ ਜੋ ਹੈ ਸਾਡਾ ਦੁਨੀਆ ਦੇ ਉੱਪਰ ਹਮੇਸ਼ਾ ਅਮਰ ਰਹੇ।
ਤੁਸੀਂ ਇੰਨੇ ਮੀਡੀਆ ਵਾਲੇ ਖੜੇ ਹੋ, ਤੁਸੀਂ ਸੋਚ ਸਕਦੇ ਹੋ ਵੀ ਗਿੱਟੇ ਗੋਡੇ ਦੇ ਆਪਰੇਸ਼ਨ 'ਚ ਬੰਦਾ ਮਰ ਜਾਊਗਾ, ਹੈਨਾ? ਉਹ ਬੰਦੇ ਜਿਹੜੇ ਟੈਰਰਿਸਟ ਨੇ ਉਹ ਵੀ ਸੋਚਦੇ ਹੋਣਗੇ ਯਾਰ ਮੋਢੇ 'ਚ ਗੋਲੀ ਮਾਰ ਦੋ ਬੰਦਾ ਬਚ ਜਾਊਗਾ, ਮਾਰਨਾ ਨਹੀਂ ਡਰਾਉਣਾ ਹੀ ਆ। ਉਹਨਾਂ ਨਾਲੋਂ ਵੀ ਵੱਧ ਹੋ ਗਿਆ ਕੰਮ। ਨੌ ਵਜੇ ਪਰਿਵਾਰ ਕੋਲ, ਸਾਢੇ ਨੌ ਵੀਡੀਓ ਪਈ ਆ, ਮੈਨੂੰ ਉਹਨਾਂ ਨੇ ਵਿਖਾਇਆ, ਟਾਈਮਿੰਗ ਵਿਖਾਈ, ਕਹਿੰਦੇ ਵੀ ਉਹ ਪੂਰਾ ਹੋ ਚੁੱਕਿਆ ਸੀ, ਸ਼ਾਮ ਨੂੰ ਡਿਕਲੇਅਰ ਕੀਤਾ ਛੇ ਵਜੇ।
ਸੋ ਮੈਂ ਆਏ ਹੋਏ ਸਾਥੀਆਂ ਦਾ ਧੰਨਵਾਦ ਵੀ ਕਰਦਾ, ਪਰਮਪਿਤਾ ਪਰਮਾਤਮਾ ਨੂੰ ਅਰਦਾਸ ਕਰਦਾ ਕਿ ਸਾਡੇ ਬੱਚੇ ਨੂੰ, ਸਾਡੇ ਵੀਰ ਨੂੰ, ਨੌਜਵਾਨ ਸਾਥੀ ਨੂੰ, ਜੋ ਦੁਨੀਆ ਦੀ ਪ੍ਰੇਰਨਾ ਸੀ, ਯੁਵਾ ਆਈਕਨ ਸੀ, ਉਹਨੂੰ ਆਪਣੇ ਚਰਨਾਂ ਦੇ ਵਿੱਚ ਥਾਂ ਦੇਣਾ, ਸਾਨੂੰ ਸਾਰਿਆਂ ਨੂੰ ਦੀ ਸ਼ਕਤੀ ਦੇਣਾ।
ਚਲੋ ਹਾਰਟ ਅਟੈਕ, ਪੈਰਾਲਾਈਜ਼, ਜੋ ਵੀ ਕਿਸੇ ਵੀ ਤਰੀਕੇ ਦੀ ਕੋਈ ਵੀ ਐਕਸ਼ਨ ਹੋਇਆ, ਉਹ ਡਿਊ ਟੂ ਮੈਡੀਸਨ ਹੀ ਹੋਇਆ ਨਾ। ਉਹ ਬਾਡੀ 'ਚ ਕੋਈ ਸੱਪ ਲੈ ਕੇ ਜਾਂ ਕੋਈ ਜ਼ਹਿਰ ਲੈ ਕੇ ਤਾਂ ਨਹੀਂ ਗਿਆ ਸੀ ਨਾ। ਜੋ ਵੀ ਹੋਇਆ ਉੱਥੇ ਹਸਪਤਾਲ 'ਚ ਹੀ ਹੋਇਆ ਨਾ, ਹਸਪਤਾਲ ਦੀ ਸਿਕਿਉਰਿਟੀ ਦੇ ਵਿੱਚ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਿਰ ਵੀ ਕਿਵੇਂ ਮੁੱਕਰ ਸਕਦੇ ਨੇ ਸਾਰੇ ਕਿ ਯਾਰ ਤੰਦਰੁਸਤ ਬੰਦਾ ਵੜਿਆ ਹੋਊਗਾ ਉੱਥੇ, ਸੀਸੀਟੀਵੀ ਦੀ ਫੁਟੇਜ ਹੋਊਗੀ, ਉੱਥੇ ਵੜਿਆ ਹੋਊਗਾ, ਉੱਥੋਂ ਲਾਸ਼ ਬਾਹਰ ਆ ਰਹੀ ਹੈ, ਕੀ ਕਰਾਉਣ ਗਿਆ ਸਿਰਫ ਮੋਢੇ ਦਾ ਆਪਰੇਸ਼ਨ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਵੀ ਜੀ ਬਾਜਵਾ ਉਹਨਾਂ ਨੇ ਇੱਕ ਇਹ ਦਿੱਤਾ ਕਿ ਡੀਸੀ ਦਫ਼ਤਰ ਦੇ ਸਾਹਮਣੇ
ਇਹ ਸਵਾਲ ਬਣਦੇ ਆ। ਤੁਸੀਂ ਕਰੋ ਇਹ ਸਵਾਲ, ਸਾਰੇ ਕਰਨ, ਤੁਹਾਡੇ ਪਰਿਵਾਰ ਨੇ, ਤੁਹਾਡੇ ਬੱਚੇ ਆ, ਹੈਨਾ, ਤੁਹਾਡੇ ਰਿਸ਼ਤੇਦਾਰ ਨੇ, ਤੁਹਾਡੇ ਮਾਵਾਂ ਭੈਣਾਂ, ਤੁਹਾਡੇ ਪਿਓ ਨੇ।
ਵਰਿੰਦਰ ਘੁੰਮਣ ਦੇ ਨਾਂ ਤੇ ਇੱਕ ਕਾਲਜ ਦੇ ਕਰਨੀ ਜਾ ਰਹੀ ਹੈ, ਤੇ ਪਰ ਠੀਕ ਹੈ, ਉਹਨਾਂ ਦੇ ਪਾਸ ਜੋ ਪਾਸ ਜੋ ਉਹਨਾਂ ਕੁਝ ਹੋਇਆ, ਉਹਦੇ ਵਾਸਤੇ ਵੀ ਆਪਾਂ ਡਟ ਕੇ ਉਹਦਾ ਮੁਕਾਬਲਾ ਕਰੀਏ, ਇਨਸਾਫ ਲਈਏ।
ਬੱਚੇ ਸ਼ਰਾਰਤੀ ਹੁੰਦੇ ਆ, ਸੱਟਾਂ ਖਾਂਦੇ ਰਹਿੰਦੇ ਆ, ਕਿੱਥੇ ਭੇਜਾਂਗੇ, ਕਿਹਤੇ ਵਿਸ਼ਵਾਸ ਕਰਾਂਗੇ? ਅਸੀਂ ਕਹਿੰਦੇ ਨਹੀਂ ਸਾਡੀ ਜ਼ਿੰਦਗੀ ਸੇਫ ਆ, ਸਭ ਤੋਂ ਵੱਡੇ ਹਸਪਤਾਲ ਚੱਲੀਏ, ਉਹ ਤਾਂ ਯਮਰਾਜ ਦਾ ਘਰ ਬਣੇ ਪਏ ਆ, ਕਿਵੇਂ ਸੇਫ ਰੱਖਾਂਗੇ?
ਹੁਣ ਮੈਂ ਤੁਹਾਨੂੰ ਪਹਿਲਾਂ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਦੋਨੋਂ ਵਾਸਤੇ ਆ ਜਾਣ।
ਇਹ ਸਵਾਲ ਤੁਹਾਨੂੰ ਹੈ, ਤੁਸੀਂ ਆਪਣੇ ਆਪ ਆਪਣੇ ਸੋਸ਼ਲ ਮੀਡੀਆ ਤੋਂ, ਆਪਣੇ ਪਲੇਟਫਾਰਮ ਤੋਂ ਜਵਾਬ ਦਿਓ, ਕਿਉਂਕਿ ਜੇ ਅਸੀਂ ਸਿਸਟਮ ਨੂੰ ਜਾਂ ਚੀਜ਼ਾਂ ਨੂੰ ਸਵਾਲ ਨਹੀਂ ਕਰਾਂਗੇ ਤਾਂ ਫਿਰ ਕਿਸੇ ਚੀਜ਼ ਦਾ ਹੱਲ ਨਹੀਂ ਹੁੰਦਾ।
ਉਸ ਤੋਂ ਬਾਅਦ ਬੀਬੀ ਸੁਖਮਨਪ੍ਰੀਤ ਕੌਰ ਜੀ ਕਾਨੂੰਨ, ਉਹਨੂੰ ਬੇਨਤੀ ਕਰਾਂਗਾ ਉਹ ਵੀ ਆ ਜਾਣ।
ਅੱਛਾ ਬਾਈ, ਉਹਨਾਂ ਨੇ ਤਾਂ ਸਿੱਧਾ ਕਹਿ ਦਿੱਤਾ ਸੀਗਾ ਕਿ ਬਈ ਕੁਝ ਗਲਤੀਆਂ ਜਿਹੜੀਆਂ ਨੇ ਉਹ ਘੁੰਮਣ ਬਾਈ ਤੋਂ ਵੀ ਹੋਈਆਂ, ਤੇ ਉਸ ਤੋਂ ਬਾਅਦ ਜੋ ਕੁਝ
ਕਰਨ ਪਿੱਤਲ ਕੌਰ ਜੀ ਦੀ।
ਘੁੰਮਣ ਨੇ ਕੀ ਉੱਥੇ ਭੱਜ ਕੇ ਢਿੱਡੇ ਟੀਕਾ ਲਾ ਲਿਆ?
ਵਾਹਿਗੁਰੂ ਜੀ ਕਾ ਖਾਲਸਾ।
ਘੁੰਮਣ ਨੇ ਕੀ ਗਲਤੀ ਕੀਤੀ ਹੈ ਮੈਨੂੰ ਦੱਸੋ ਤਾਂ ਸਹੀ।
ਜਿੱਦਾਂ ਉਹਨਾਂ ਨੇ ਇੱਕ।
ਘੁੰਮਣ ਨੇ ਕਿਹਾ ਮੈਨੂੰ ਦੂਜਾ ਨਹੀਂ ਆ, ਮੈਂ ਮੈਨੂੰ ਸੱਪ ਲੜਾ। ਘੁੰਮਣ ਦੀ ਕੀ ਗਲਤੀ ਹੋ ਸਕਦੀ ਹੈ? ਗੱਲ ਕਰੀਏ, ਤੁਸੀਂ ਸਵਾਲ ਕਰੋ ਸਿਸਟਮ ਨੂੰ ਕਿ ਕੀ ਗਲਤੀ ਹੋ ਸਕਦੀ ਹੈ, ਇੱਕ ਮਰੀਜ਼ ਦੀ ਕੀ ਗਲਤੀ ਕਰ ਸਕਦਾ?